ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਚੱਕੀ ਹੋ ਗਈ ਤਿਆਰ। ਤੇ ਬਾਈ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਫੀ ਮੰਗਦਾ ਵੀ ਕੱਲ੍ਹ ਜਿਹੜਾ ਆਪਾਂ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਮੈਂ ਤੁਹਾਨੂੰ ਕਿਹਾ ਤਾ ਵੀ ਵੀਡੀਓ ਆਪਾਂ ਸ਼ਾਮ ਨੂੰ ਅਪਲੋਡ ਕਰੂੰਗੇ, ਪਰ ਬਾਈ ਸ਼ਾਮ ਨੂੰ ਟਾਈਮ ਨਹੀਂ ਲੱਗਿਆ, ਕੰਮ ਜ਼ਿਆਦਾ ਹੋਇਆ ਇਕੱਠਾ ਤੇ ਉਹਦੇ ਬਾਅਦ ਹਨੇਰੀ ਬਾਰਿਸ਼ ਜੀ ਆ ਗਈ। ਹੁਣ ਵੀ ਮੌਸਮ ਖਰਾਬ ਹੀ ਹੋਇਆ ਪਿਆ ਏ ਤੇ ਪਰ ਕੋਈ ਨਹੀਂ ਬਾਈ, ਸੌਰੀ ਤੁਹਾਤੋਂ। ਤੇ ਚੱਕੀ ਤੁਹਾਨੂੰ ਅੱਜ ਚੱਕੀ ਦੀ ਵੀਡੀਓ ਦਿਖਾ ਰਹੇ ਹਾਂ। ਲਓ ਜੀ ਬਾਈ ਜੀ, ਆਹ ਤਿਆਰ ਕਰੀ ਆਪਾਂ ਚੱਕੀ। ਵੈਸੇ ਤਾਂ ਹੁਣ ਕਈ ਜਗ੍ਹਾ ਇਹ ਤਿਆਰ ਹੋਣ ਲੱਗ ਗਈਆਂ ਇੱਧਰ ਆਪਣੇ ਪੰਜਾਬ 'ਚ ਵੀ, ਤੇ ਇਹ ਰਾਜਸਥਾਨ ਦੇ ਵਿੱਚ ਕਾਫੀ ਬਣਦੀਆਂ ਤੇ ਪੰਜਾਬ 'ਚ ਵੀ ਕਾਫੀ ਬੰਦੇ ਆਪਣੇ ਜਿਹੜੇ ਹੈਗੇ ਆ ਭਰਾ ਹੁਣ ਬਣਾਉਣ ਲੱਗ ਗਏ ਇਹਨਾਂ ਨੂੰ। ਤੇ ਆਪਣੇ ਜਿਹੜੇ ਸਾਡੇ ਇਲਾਕੇ ਦੇ ਵਿੱਚ ਤਾਂ ਸ਼ਾਇਦ ਮੇਰੇ ਖਿਆਲ ਸ਼ਾਇਦ ਆਪਾਂ ਹੀ ਨਹੀਂ ਤਿਆਰ ਕਰੀ ਆ, ਬਾਕੀ ਕੋਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ ਆਪਣੇ ਜ਼ਿਲ੍ਹੇ ਦੇ ਵਿੱਚ। ਤੇ ਇਹ ਫਿਰ ਆਪਾਂ ਇਹ ਨਾ ਅਸਲ 'ਚ ਚੱਕੀ ਭਾਰੀ ਹੋਣ ਕਰਕੇ ਨਾ ਆਪਾਂ ਲੱਕੜੀ 'ਤੇ ਲਾਈ ਆ, ਨਹੀਂ ਤਾਂ ਇਹ ਲੋਹੇ ਦਾ ਜਿਹੜੀ ਫਰੇਮ ਆ ਉਹਦੇ ਪਰ ਲੱਗ ਜਾਂਦੀ ਆ। ਤੇ ਇਹ ਪਰ ਇਹਦਾ ਵਜਨ ਬਹੁਤ ਆ। ਤੇ ਆਹ ਪੁੜ ਇਹਦਾ ਉੱਪਰ ਲਾਇਆ, ਦੇਖ ਲਓ ਕਿੰਨਾ ਮੋਟਾ ਹੈ। ਤਕਰੀਬਨ ਇਹ ਮੈਂ ਕਹਿੰਦਾ 2, 2.25 ਇੰਚ ਮੋਟਾ ਹੋਊਗਾ ਪੁੜ। ਤੇ ਇਹਦਾ ਵਜਨ ਬਹੁਤ ਸੀਗਾ ਤੇ ਚੱਦਰ ਪਰ ਲੋਟ ਨਹੀਂ ਤੀ ਆਉਂਦੀ ਇਹ। ਚੱਦਰ ਦਾ ਫਿਰ ਇਹ ਸੀਗਾ ਜੇ ਆਪਾਂ ਚੱਦਰ 'ਤੇ ਲਾਈਏ ਤਾਂ ਫਿਰ ਚੱਦਰ ਆਪਾਂ ਨੂੰ ਭਾਰੀ ਲੈਣੀ ਪੈਣੀ ਸੀ। ਇਸ ਕਰਕੇ ਫਿਰ ਆਪਾਂ ਇਹਦੇ ਥੱਲੇ ਲੱਕੜ ਲਾਤੀ ਕਿੱਕਰ ਦੀ। ਤੇ ਬਾਕੀ ਦਿਖਾਉਣਾ ਤੁਹਾਨੂੰ ਕਿੱਦਾਂ ਬਣੀ। ਇਹਨਾਂ ਦਾ ਨੀਚੇ ਵਾਲਾ ਬੇਸ ਆ ਤੇ ਗ੍ਰਿਲ ਪੱਤੀ ਦੇ ਆਪਾਂ ਇਹ ਸਟੈਂਡ ਲਾਏ ਇਹਨੂੰ। ਤੇ ਆਹ ਨੀਚੇ ਇੱਕ ਲਾਤਾ ਘੱਟ ਵੱਧ ਕਰਨੇ ਵਾਸਤੇ, ਉੱਪਰ ਥੱਲੇ ਹੋ ਜਾਂਦਾ, ਬੈਰਿੰਗ ਚੱਲਦੇ ਆ ਇਹਦੇ ਨਾਲ। ਤੇ ਜਿੱਦਾਂ ਵੀ ਆਪਣਾ ਇਹਨੂੰ ਵਰਤ ਲਈਏ। ਤੇ ਬਾਹਰਲੀ ਚਾਦਰ ਆਪਾਂ ਇਹ ਲਾਈ ਆ ਜਿਸਤੀ, ਜਿਹੜੀ ਆਪਣੀ ਢੋਲਾਂ ਵਾਲੀ ਚਾਦਰ ਹੁੰਦੀ ਹੈ, ਇਹਦੇ ਵਿੱਚ ਇਹ ਇੱਕ ਪੱਤੀ ਦੀ ਸਪੋਰਟ ਆ, ਇਹ ਪੱਥਰ ਫਿਰ ਹਿੱਲਦਾ ਨਹੀਂ ਹੈਗਾ ਇਹਦੇ ਨਾਲ। ਤੇ ਬਾਈ ਆਹ ਨਾ ਫਿਰ ਕਾਬਲਾ ਉੱਪਰ ਆ ਜਾਂਦਾ ਜਦ ਥੱਲੇ ਤੇ ਆਪਾਂ ਨਟ ਘੁਮਾਉਂਦੇ ਆ ਨਾ, ਤੇ ਇਹ ਉੱਪਰ ਨਿਕਲ ਜਾਂਦਾ। ਜਿੰਨਾ ਮਰਜ਼ੀ ਕੱਢ ਲਓ, ਤਕਰੀਬਨ ਮੇਰੇ ਖਿਆਲ 2-2.5 ਇੰਚ ਇਹ ਬਾਹਰ ਆ ਜਾਂਦਾ। ਤੇ ਇਹ ਪੱਥਰ ਜਿਹੜਾ ਉੱਪਰਲਾ ਪੱਥਰ ਹੈ, ਫਿਰ ਇਹਨੂੰ ਉੱਪਰ ਚੱਕਦਾ। ਤੇ ਇਹਦੇ ਵਿੱਚ ਆਪਾਂ ਲਾਏ ਆ ਬੈਰਿੰਗ, ਦੋ ਬੈਰਿੰਗ ਲਾਏ ਆ। ਪਹਿਲਾਂ ਇੱਕ ਲਾਇਆ ਸੀਗਾ, ਪਰ ਫਿਰ ਥੋੜ੍ਹਾ ਵਜਨ ਚੱਕੀ ਦਾ ਜ਼ਿਆਦਾ ਤਾ, ਤੇ ਇਸ ਕਰਕੇ ਦੋ ਬੈਰਿੰਗ ਲਾ ਤੇ ਇਹਦੇ ਪਰ ਸੈੱਟ ਆ ਜਾਂਦਾ। ਲਓ ਹੁਣ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਹਾਂ। ਤੇ ਆਹ ਇਹਦਾ ਮੂੰਹ ਹੈ ਜੀ, ਇਹਨੂੰ ਆਟਾ ਨਿਕਲੂਗਾ, ਆਟਾ ਦਲੀਆ ਜੋ ਮਰਜ਼ੀ ਬਣਾਈ ਜਾਓ। ਪਹਿਲਾਂ ਆਪਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ, ਪਤਾ ਹੀ ਹੈ ਤੁਹਾਨੂੰ। ਇਹ ਨਾ ਜੀ ਲੂਜ਼ ਆ ਹਲੇ, ਮਤਲਬ ਉੱਤੋਂ ਚੱਕੀ ਹੋਈ ਆ, ਉਹਨਾਂ ਤੋਂ ਲਾਇਆ ਆਪਾਂ ਨੇ। ਪਹਿਲਾਂ ਲੂਜ਼ ਦੇਖ ਲਓ, ਇਹ ਲੂਜ਼ ਚੱਲਦੀ ਹੈ ਸਾਰੀ। ਜਿਹੜਾ ਥੱਲੇ ਇਹਦੇ ਫਿਰ ਉਹ ਆਪਾਂ ਲਾਇਆ ਘੁਮਾਉਣ ਵਾਲਾ ਨਟ, ਤੇ ਉਹਦੇ ਨਾਲ ਫਿਰ ਇਹ ਸੈੱਟ ਹੋਊਗੀ ਸਾਰੀ।
ਲਓ ਬਾਈ, ਪੁੜ ਲੱਗ ਗਏ ਇੱਕ ਦੂਜੇ ਨਾਲ ਤੇ ਥੋੜ੍ਹਾ ਥੋੜ੍ਹਾ ਜਿੱਦਾਂ ਜਿੱਦਾਂ ਤੁਸੀਂ ਨਟ ਇਹਨੂੰ ਖੋਲ੍ਹੀ ਜਾਓਗੇ ਤਾਂ ਇਹਨੇ ਥੱਲੇ ਜਾਈ ਜਾਣਾ ਚੱਕੀ। ਚੱਕੀ ਕੰਪਲੀਟ ਹੋ ਗਈ। ਇਹ ਵਧੀਆ ਤੇ ਬਾਈ ਜਿਹੜੇ ਪਹਿਲਾਂ ਆਪਣੇ ਬਜ਼ੁਰਗ ਨਾ ਇਹ ਰੱਖਦੇ ਤੇ ਘਰਾਂ ਦੇ ਵਿੱਚ ਚੱਕੀਆਂ, ਕਿਉਂਕਿ ਉਹਨਾਂ ਦੀ ਐਕਸਰਸਾਈਜ਼ ਹੁੰਦੀ ਸੀ। ਠੀਕ ਆ ਬਾਈ, ਚਲੋ ਬਾਈ ਕੰਪਲੀਟ ਆ ਇਹ। ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਧੰਨਵਾਦ ਸਾਰਿਆਂ ਦਾ ਜੀ। ਰੱਬ ਰਾਖਾ।